ਸਤਿ ਸ਼੍ਰੀ ਅਕਾਲ ਵੀਰ ਜੀ, ਆਪਾਂ ਲੈ ਕੇ ਆਏ ਹਾਂ, ਔਨਲਾਈਨ ਮੰਗਵਾਇਆ ਸੀ ਮੈਂ। ਇਹ ਹੈਗਾ ਹੈ Tyre puncher liquid ਹੈ, ਜੋ ਟਿਊਬਲੈਸ ਟਾਇਰ ਲਈ ਆਉਂਦਾ, ਕਿਉਂਕਿ ਜ਼ਿਆਦਾਤਰ ਟਿਊਬਲੈਸ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ ਕਿ ਅੱਜ ਹਵਾ ਭਰੋ, ਕੱਲ੍ਹ ਤੱਕ ਨਿਕਲ ਜਾਂਦੀ ਸੀ। ਕਦੀ ਛੋਟੇ ਛੋਟੇ ਸ਼ੇਕ ਤੋਂ ਬੰਦਾ ਕਿੰਨੇ ਕੁ ਪੈਂਚਰ ਲਵਾ ਲਏ, ਜਿਹਦੇ ਕਰਕੇ ਇਹ ਚੀਜ਼ ਦਾ ਹੱਲ ਕਰਨ ਲਈ ਮੈਂ ਔਨਲਾਈਨ ਇਹ ਲਿਕੁਇਡ ਦਾ ਐਕਸਪੈਰੀਮੈਂਟ ਕੀਤਾ, ਮੰਗਵਾਇਆ ਸੀ ਅਤੇ ਇਹਦਾ ਰਿਜ਼ਲਟ ਬਹੁਤ ਹੀ ਵਧੀਆ ਆਇਆ। ਇਹ ਲਿਕੁਇਡ ਫੋਮ ਦੇ ਵਿੱਚ ਹੁੰਦਾ, ਜੈਲ ਫੋਮ ਦੇ, ਅਤੇ ਇਸ ਦੇ ਵਿੱਚ ਮਿਕਸ ਹੁੰਦਾ ਫਾਈਬਰ ਛੋਟੇ ਛੋਟੇ ਕਣਾਂ ਦੇ ਵਿੱਚ। ਕੰਪਨੀ ਨੇ ਤਾਂ ਪਾਈਪ ਦਿੱਤੀ ਹੈ ਨਾਲ, ਇਹਦੇ ਨਾਲ ਦਿੱਤੀ ਹੈ ਵੀ ਇਹਦੇ ਰਾਹੀਂ ਤੁਸੀਂ ਇਸ ਨੂੰ ਭਰੋ, ਪਰ ਦਿੱਕਤ ਬਹੁਤ ਆਉਂਦੀ ਹੈ। ਜ਼ਿਆਦਾਤਰ ਤੁਸੀਂ ਕਿਵੇਂ ਕਰਨਾ, ਟਾਇਰ ਖੁਲਵਾ ਕੇ ਵਿੱਚ ਸਿੱਧਾ ਆਸਾਨ ਹੋਏਗਾ, ਉਹਨੂੰ ਫਿਲ ਕਰ ਦਿਓ। ਬਾਕੀ ਇਹ ਟਰ ਵੱਡੀਆਂ ਗੱਡੀਆਂ ਲਈ ਵੀ ਆਉਂਦੇ ਆ, ਕਾਰ ਲਈ ਆਉਂਦਾ ਹੈ। ਅਲੱਗ ਅਲੱਗ ਇਹਦੀ ਲਿਮਿਟ ਹੁੰਦੀ ਵੀ ਇਹਨੂੰ ਕਿੰਨਾ ਪਾਉਣਾ ਹੈ। ਸਾਡੇ ਮਤਲਬ ਬਾਈਕ ਟਾਇਰ ਦੇ ਵਿੱਚ ਚਾਰ ਸੌ ਐਮ ਐਲ ਦਾ ਦੱਸਿਆ ਸੀ, ਪੰਜ ਸੌ ਐਮ ਐਲ ਦੀ ਬੋਤਲ ਹੈ ਅਤੇ ਮੈਂ ਪੰਜ ਸੌ ਐਮ ਐਲ ਹੀ ਪਾ ਦਿੱਤਾ। ਬਾਕੀ ਦੇਖਦੇ ਹਾਂ। ਇਹ ਨਾਲ ਕੈਪ ਆਉਂਦੀ ਹੈ, ਇਹਦੇ ਕੈਪ ਉੱਪਰ ਫਿੱਟ ਕਰਕੇ ਕੀ ਤਰ੍ਹਾਂ ਅਤੇ ਇਸ ਉਹਦੇ ਉੱਤੇ ਪੈਪ ਲਾ ਤੇ ਅਤੇ ਫਿਰ ਉਹਨੂੰ ਆਪਾਂ ਵਾਲ ਦੇ ਵਿੱਚ ਫਿੱਟ ਕਰਦੇ ਹਾਂ। ਥੋੜ੍ਹਾ ਬੋਤਲ ਨੂੰ ਸ਼ੇਕ ਕਰ ਲੈਣਾ, ਕਿਉਂਕਿ ਜੋ ਫਾਈਬਰ ਥੱਲੇ ਬੈਠੀ ਹੁੰਦੀ ਹੈ, ਥੋੜ੍ਹੀ ਮਿਕਸ ਹੋ ਜਾਏਗੀ। ਇਹ ਇਹਦੇ ਉੱਤੇ ਲਿਮਟ ਲਿਖੀ ਹੋਈ ਹੈ, ਸੌ ਐਮ ਐਲ, ਦੋ ਸੌ ਐਮ ਐਲ, ਤਿੰਨ ਸੌ ਐਮ ਐਲ। ਫਿੱਟ ਕਰਨ ਤੋਂ ਬਾਅਦ ਮੈਂ ਜਦੋਂ ਇੱਥੇ ਪਾਈਪ ਲਾਉਣ ਲੱਗਾ ਤਾਂ ਬਾਅਦ ਦੇ ਵਿੱਚ ਜਦੋਂ ਬੋਤਲ ਦੇ ਰਾਹੀਂ ਮੈਂ ਇਨਸਰਟ ਕਰਨ ਲੱਗਾ ਇਹਦੇ 'ਚ ਜੈਲ ਨੂੰ, ਤਾਂ ਪੂਰੀ ਫਿੱਟ ਨਹੀਂ ਹੋਣ ਆਉਣ ਦੇ ਕਾਰਨ ਅਤੇ ਇੱਥੋਂ ਜੈਲ ਨਿਕਲ ਰਹੀ ਸੀ। ਅਤੇ ਫਿਰ ਮੈਂ ਕੀ ਕੀਤਾ ਵੀ ਜੋ ਛੋਟਾ ਕਲੰਪ ਆਉਂਦਾ ਜਿਸ ਤਰ੍ਹਾਂ ਪਾਈਪ ਫਿਟਿੰਗ ਵਾਲਾ, ਮੈਂ ਉਹ ਇਹਦੀ ਜਗ੍ਹਾ 'ਤੇ ਲਗਾ ਦਿੱਤਾ ਤਾਂ ਕਿ ਜੋ ਪਾਈਪ ਫਿੱਟ ਰਹੇ।
ਚੰਗੀ ਤਰ੍ਹਾਂ ਫਿੱਟ ਕਰਨ ਤੋਂ ਬਾਅਦ ਫਿਰ ਮੈਂ ਇਹਦੇ ਵਿੱਚ ਜੈਲ ਨੂੰ ਫਿਲ ਕਰਨਾ ਸ਼ੁਰੂ ਕੀਤਾ। ਇਸ ਇਸ ਤਰ੍ਹਾਂ ਕਰਨਾ ਮੈਨੂੰ ਬਹੁਤ ਪ੍ਰੋਬਲਮ ਆਈ, ਮਤਲਬ ਜੈਲ ਭਰਨੀ ਬਹੁਤ ਹੀ ਦਿੱਕਤ ਆ ਰਹੀ ਸੀ, ਕਿਉਂਕਿ ਉਹਦੇ ਵਿੱਚ ਫਾਈਬਰ ਮਿਕਸ ਸੀ, ਤੋਂ ਜਿੱਧਰ ਦੀ ਹਵਾ ਭਰੀ ਦੀ ਉਹ ਜੋ ਛੇਕ ਹੁੰਦਾ ਉਹ ਬਹੁਤ ਛੋਟਾ ਹੈ ਅਤੇ ਉਹ ਬੰਦ ਹੋ ਗਿਆ ਸੀ ਫਾਈਬਰ ਕਾਰਨ। ਫਿਰ ਮੈਂ ਹਵਾ ਵਾਲੇ ਪੰਪ ਦੀ ਮਦਦ ਨਾਲ ਇਸ ਨੂੰ ਫਿਲ ਕੀਤਾ। ਮੈਨੂੰ ਬਹੁਤ ਜ਼ਿਆਦਾ ਇਸ ਵਿੱਚ ਮੇਰਾ ਟਾਈਮ ਵੇਸਟ ਆਇਆ। ਤੁਸੀਂ ਕੀ ਕਰਨਾ, ਟਾਇਰ ਨੂੰ ਖੋਲ੍ਹ ਕੇ ਸਿੱਧਾ ਵਿੱਚ ਪਾ ਦਿਓ। ਫਿਲ ਕਰਨ ਤੋਂ ਬਾਅਦ ਤੁਸੀਂ ਟਾਇਰ ਨੂੰ ਇੱਕ ਵਾਰੀ ਘੁਮਾ ਦੇਣਾ ਤਾਂ ਜੋ ਸਾਰੇ ਟਾਇਰ ਵਿੱਚ ਉਹ ਫੈਲ ਜਾਵੇ। ਅਤੇ ਲਾਸਟ ਗੱਲ ਇਹ, ਜਦੋਂ ਕਿਤੇ ਹਵਾ ਭਰਨੀ, ਨਲਕੀ ਨੂੰ ਤਾਂ ਕਰਕੇ ਹਵਾ ਭਰਨੀ ਆ।